ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਨਗਰੀ ਦੇ ਵਿੱਚ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਸਥਾਨ ਹੈ। ਉੱਥੇ ਸੰਗਤਾਂ ਦੂਰ ਦੁਰਾਡੇ ਤੋਂ, ਦੇਸਾਂ ਵਿਦੇਸ਼ਾਂ ਤੋਂ ਚੁਪਹਿਰਾ ਸਾਹਿਬ ਕੱਟਣ ਆਉਂਦੀਆਂ ਨੇ। ਜਪਜੀ ਸਾਹਿਬ ਦੇ ਪਾਠ, ਸੁਖਮਨੀ ਸਾਹਿਬ ਦੇ ਪਾਠ, ਇਹਨਾਂ ਬਾਣੀਆਂ ਵਿੱਚ ਤਾਕਤ ਹੀ ਇਤਨੀ ਹੈ ਕਿ ਕੋਈ ਵੀ ਮਨੁੱਖ ਉੱਥੇ ਜਾ ਕੇ ਆਪਣੀ ਜਿਹੜੀ ਮਨੋਕਾਮਨਾਵਾਂ ਪੂਰੀ ਕਰ ਸਕਦਾ, ਜਾਂ ਜਿੱਥੇ ਵੀ ਕੋਈ ਇੱਥੇ ਪਾਠ ਹੁੰਦੇ ਨੇ ਉਹਦੇ ਵਿੱਚ ਸ਼ਾਮਲ ਹੋ ਕੇ ਆਪਣੀ ਭਾਵਨਾਵਾਂ ਪੂਰੀ ਕਰ ਸਕਦਾ। ਭਾਵੇਂ ਕਿਸੇ ਨੂੰ ਕੋਈ ਘਰ ਦਾ ਕਲਕਲੇਸ਼ ਹੈ, ਜਾਂ ਬੱਚੇ ਆਖੇ ਨਹੀਂ ਲੱਗਦੇ, ਜਾਂ ਬੱਚਿਆਂ ਤੋਂ ਤੁਸੀਂ ਕੁਝ ਕਰਾਉਣਾ ਚਾਹੁੰਦੇ ਹੋ, ਬੱਚੇ ਕਰਦੇ ਨਹੀਂ ਹੈਗੇ ਆ, ਹਾਂਜੀ, ਕੋਈ ਵੀ ਮੁਸ਼ਕਲ ਜ਼ਿੰਦਗੀ ਦੇ ਵਿੱਚ ਫਾਈਨੈਂਸ਼ੀਅਲੀ ਪ੍ਰੋਬਲਮ ਹੈ, ਜਾਂ ਕੋਈ ਵੀ ਕਾਰੋਬਾਰ ਦੇ ਵਿੱਚ ਪ੍ਰੋਬਲਮ ਹੈ, ਘਰ ਦੀ ਪ੍ਰੋਬਲਮ ਹੈ, ਇਹ ਬਾਣੀ ਦੇ ਵਿੱਚ ਸਾਰੀ ਤਾਕਤ ਹੈਗੀ ਹੈ ਤੇ ਸਾਰੀ ਪ੍ਰੋਬਲਮ ਤੁਹਾਡੀ ਹੱਲ ਕਰ ਦੂਗੀ ਜਿਹੜੇ ਚੁਪਹਿਰਾ ਸਾਹਿਬ ਕੱਟਣਗੇ। ਇਸ ਕਰਕੇ ਜਿਹੜੇ ਲੋਕ ਇਹਦੇ ਖਿਲਾਫ ਜਾਂਦੇ ਨੇ, ਚੁਪਹਿਰੇ ਦੇ ਬਾਣੀ ਦੇ ਅਗੇਂਸਟ ਬੋਲਦੇ ਹਨ, ਨਿੰਦਾ ਕਰਦੇ ਹਨ, ਉਹਨਾਂ ਦੇ ਬਾਰੇ ਆਪਾਂ ਕੋਈ ਬਹੁਤੀ ਗੱਲ ਨਹੀਂ ਕਰਨੀ, ਕਿਉਂਕਿ ਉਹਨਾਂ ਨੂੰ ਤਾਂ ਮਹਾਰਾਜ ਨੇ ਪਿੱਠ ਕਰ ਲੈਣੀ ਹੈ, ਤੇ ਮਹਾਰਾਜ ਨੇ ਪਿੱਠ ਕਰ ਲੈਣੀ, ਫਿਰ ਉਹਨਾਂ ਨੂੰ ਆਪੇ ਹੀ ਜਿਹੜੀ ਹੈ ਸਜ਼ਾਵਾਂ ਵੀ ਮਿਲਦੀ ਰਹਿੰਦੀਆਂ ਨੇ, ਫਿਰ ਉਹ ਮਾਫੀ ਮੰਗਦੇ ਰਹਿੰਦੇ ਹੈਗੇ ਆ। ਤੇ ਉਹਨਾਂ ਦੇ ਬਾਰੇ ਕੋਈ ਨਹੀਂ। ਤੁਸੀਂ ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜੋ, ਜਪਜੀ ਸਾਹਿਬ, ਸੁਖਮਨੀ ਸਾਹਿਬ ਦੇ ਪਾਠ ਕਰੋ ਤੇ ਮਨ ਦੀਆਂ ਇੱਛਾਵਾਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।